ਹੋਰ ਸੁਣਾਓ Nirmal Sidhu ਭਾਜੀ, ਅੱਜ ਬੜੇ ਦਰਸ਼ਨ ਹੋ ਗਏ ਭਰਾ ਦੇ ਕਈ ਸਾਲਾਂ ਬਾਅਦ, ਹਨ।
ਕਿਆ ਬਾਤ ਹੈ, ਕਿਆ ਬਾਤ।
ਮੈਨੂੰ ਉਮੀਦ ਸੀ ਵੀ ਉਦੋਂ ਤੁਸੀਂ ਆਓਗੇ ਜਿੱਦਾਂ ਗੱਡੀ ਲੈਣ ਆਏ ਹੋ।
ਮੈਂ ਕਿਹਾ ਬਾਈ ਜੀ
ਮੈਂ ਤੁਹਾਡੀ ਵੇਟ ਕਰਦਾ ਰਿਹਾ, ਮੈਂ ਕਿਹਾ ਵੀ ਤੁਸੀਂ ਮੈਨੂੰ ਬਾਅਦ ਚ ਬਦਲੇ ਦਸ ਦਿਨ ਲਈ ਆਏ ਹੋ ਨਾ। ਚਲੋ ਬਹੁਤ, ਹਾਂ ਚਲੋ ਦੇਰ ਆਏ ਦਰੁਸਤ ਆਏ।
ਹਾਂਜੀ, ਟਾਈਮ ਥੋੜਾ ਟਾਈਮ ਥੋੜਾ ਸੀਗਾ, ਖੁੱਲਾ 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 ਟਾਈਮ ਅੱਜ ਹੀ ਹੈ।
ਤੁਹਾਨੂੰ ਪਹਿਲੀ ਰਿਕਾਰਡਿੰਗ ਦਾ ਪਤਾ ਕਿੰਨੀ ਮਿਹਨਤ ਕੀਤੀ ਬਈ, ਯਮਲਾ ਹੀ ਤੋਂ ਇੱਧਰ ਸਾਡੇ ਦਫ਼ਤਰ ਇੱਧਰ ਤੋਂ ਕਿੰਨੇ ਉਹ, ਮੈਂ ਕਿਹਾ ਕੁੜੀ ਸੀ ਕੋਈ ਨੀਲਮ ਹੈ ਨਾ, ਨੀਲਮ ਹੈ ਨਾ, ਉਹਨੇ ਵੀ ਵਿਚਾਰੀ ਕੋਈ ਦੇਖਿਆ ਹੀ ਨਹੀਂ ਹੋਣਾ ਕੋਈ ਸਟੂਡੀਓ ਹਨਾ।
ਨੀਲਮ, ਬਿਲਕੁਲ। ਹਾਂ ਨਾ, ਉਹਨਾਂ ਵਿਚਾਰੀ ਜੋਗੀਆਂ ਦੀ ਕੁੜੀ ਸੀਗੀ।
ਬੜੇ ਹਾਂ ਹਾਂ, ਬਹੁਤ ਅੱਛਾ, ਬਹੁਤ ਅੱਛੇ ਗੀਤ ਸੀ ਉਹ ਅਹ, ਪੰਜਾਬੀ ਇੰਡਸਟਰੀ 'ਚ।
ਹਾਂ ਹਾਂ ਹਾਂ। ਸਲਾਜੀਤ ਨੇ ਦਿਖਾਵੇ ਜੇਠ ਪੁਰਾਣਾ ਪਾਪੀ ਨੀ, ਸਲਾਜੀਤ ਨੇ ਦਿਖਾਵੇ ਜੇਠ ਪੁਰਾਣਾ ਪਾਪੀ ਨਹੀਂ, ਹੁਣ ਭਾਬੀ ਇਹ ਨਹੀਂ ਮੇਰਾ ਹੋ ਗਿਆ ਵਿਆਹ, ਕੱਲ ਮੁਕਲਾਵੇ ਵਾਲੀ ਰਾਤ ਨਹੀਂ।
ਹਾਂ ਉਹ ਹਾਂ ਉਦੋਂ ਬੱਲੇ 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 ਉਦੋਂ ਉਹ ਹਾਂ ਉਹ ਉਸ ਦੌਰ 'ਚ ਨਾ ਮੈਂ ਆਹੂਜਾ ਸਾਹਿਬ ਨੂੰ ਨਿਰਮਲ ਭਾਜੀ ਕਹਿਣਾ, ਮੈਨੂੰ ਕਿਤੇ ਨਾ ਨਹੀਂ ਸੀ ਕਹਿੰਦੇ, ਮੈਂ ਨਰਮ ਜਿਹਾ ਸੀ ਉਦੋਂ, ਇਹ ਵੀ ਨਰਮ ਹੀ ਸੀਗੇ ਉਦੋਂ, ਜਵਾਨੀ 'ਚ ਪੈਰੀ ਧਰੇ ਸੀ ਇਹਨਾਂ ਨੇ।
ਚਰਨਜੀਤ ਆਹੂਜਾ ਸਾਹਿਬ ਨੇ। ਹਾਂ
ਤੇ ਸਵਰਨ ਬਾਬਾ ਜੀ ਦੀ, ਪਰਗਨ ਤੇਜੀ, ਕੁਲਦੀਪ ਪਾਰਸ ਸਾਹਿਬ ਹਨਾ ਉਦੋਂ ਗਏ, ਉਹਨੇ ਕਾ- ਕਾਫੀ ਤੁਹਾਡੇ ਨਾ ਮੈਂ ਕਿਹਾ ਵੀ ਦਸ ਕੁ ਜਾਣੇ ਸੀ, ਸਾਰਿਆਂ ਨੇ ਬਹੁਤ ਵਧੀਆ ਰਿਕਾਰਡਿੰਗਾਂ ਕੀਤੀਆਂ।
ਬਿਲਕੁਲ। ਹਾਂ ਹੂੰ
ਤੁਹਾਡੇ ਲਈ ਤਾਂ ਸਾਰਿਆਂ ਨੂੰ ਵਧੀਆ ਸੀ ਰਿਕਾਰਡਿੰਗ, ਬਹੁਤ ਸੋਹਣੀ ਸੀ, ਤੁਸੀਂ ਗਾਉਂਦੇ ਵਧੀਆ ਸੀ ਨਾ ਸਾਰੇ।
ਹਾਂ, ਉਹ ਪਾਲੀ ਤੋਂ ਪਾਲੀ ਪਤਾ ਕੀ ਹੋਇਆ ਸੀਗਾ, ਦੇਖੋ ਇਹ ਬੰਦਾ ਨਾ ਕਈ ਵਾਰੀ ਜੁਗਾੜ ਕਰਦਾ, ਉਹਦਾ ਕੁਝ ਨਹੀਂ ਬਣਦਾ।
ਹਾਂ
ਜਦੋਂ ਬੰਦਾ ਮਿਹਨਤ ਨਾਲ ਕੋਈ ਚੀਜ਼ ਕਰਦਾ ਨਾ, ਤੇ ਪ੍ਰਮਾਤਮਾ ਆਪਣੇ ਆਪ ਹੀ ਉਹਦੇ ਨੰਬਰ ਲਾਈ ਜਾਂਦਾ ਹੈ।
ਹਾਂ
ਚਾਰ ਗਾਣੇ ਰਿਕਾਰਡ ਕੀਤੇ ਚਰਨਜੀਤ ਆਹੂਜਾ ਸਾਹਿਬ ਨੇ। ਮੈਂ ਪਹਿਲੀ ਵਾਰੀ ਜਦੋਂ ਮਾਈਕ ਤੇ ਅੱਗੇ ਖੜਿਆ ਤੇ ਉਦੋਂ ਚਰਨਜੀਤ ਆਹੂਜਾ ਸਾਹਿਬ ਤੇ ਤੁਸੀਂ ਮੈਨੂੰ ਖਿਲਾਰਿਆ, ਨਾਲ ਵੱਡੀ ਗੱਲ ਇਹ ਹੈ ਖਿਲਾਰਿਆ ਮੈਨੂੰ ਤੁਸੀਂ।
ਹਾਂ ਹਾਂਜੀ ਹੂੰ Thank you.
ਮੈਂ ਜਦੋਂ ਉਹਨਾਂ ਕੋਲੇ ਗਿਆ, ਉਹਨਾਂ ਨੇ ਗਾਣੇ ਚਾਰ ਕਰ ਲਏ, ਔਰ ਮੇਰੇ ਲਈ ਕਿੱਡੀ ਮਾਣ ਦੀ ਗੱਲ ਹੈ ਕਿ ਚਾਰ ਗਾਣੇ ਮੇਰੇ ਆਏ, ਚਾਰੇ ਹੀ ਗਾਣਿਆਂ ਦੇ ਟਾਈਟਲ ਮੇਰੇ ਸੌਂਗ ਸੀਗੇ, ਮੇਰੇ ਚਾਰ ਗਾਣੇ, ਜਿਹਦੇ ਚ ਸਰਦੂਲ ਸਿਕੰਦਰ ਭਾਜੀ ਵੀ ਸੀਗੇ, ਸੁਰਿੰਦਰ ਸੋਨੀਆ ਵੀ ਸੀ, ਪਰਮਜੀਤ ਸਲਾਰੀਆ ਵੀ ਸੀ, ਹੋਰ ਵੀ ਉਸ ਵਕਤ ਦੇ ਬੜੇ ਵੱਡੇ ਵੱਡੇ ਕਲਾਕਾਰ ਸੀ।
ਹਾਂ ਹਾਂ ਨੌ ਨੌ ਤੇ ਸੀ, ਹਾਂ ਤੁਹਾਡੇ ਨੌ ਤੇ ਸੀ, ਤੁਹਾਡੇ। ਹਾਂ ਹਾਂਜੀ ਹਾਂਜੀ ਹਾਂ
ਚਾਰ ਟੇਪਾਂ ਆਈਆਂ, ਚਾਰਾਂ 'ਚ ਬਹੁਤ ਵੱਡੇ ਵੱਡੇ ਨਾਮ ਸੀਗੇ, ਮਾਨਕ ਸਾਹਿਬ ਦੇ ਵੀ ਗਾਣੇ ਸੀ, ਲੇਕਿਨ ਟਾਈਟਲ ਮੇਰੇ ਗਾਣੇ ਦੇ ਸੀਗੇ।
ਬਿਲਕੁਲ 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 ਬਿਲਕੁਲ। ਆਏ ਆਏ ਨਾ ਉਦੋਂ ਤੁਸੀਂ ਤਕਰੀਬਨ ਜਦੋਂ ਉਹ ਗਾਉਂਦੇ ਵੀ ਸੀ, ਲਾਈਵ ਪ੍ਰੋਗਰਾਮ ਤੁਹਾਡੇ ਨਾਲ ਵਧੀਆ ਚੱਲਦੇ ਸੀ, ਮਤਲਬ ਉਦੋਂ ਐ ਨਹੀਂ ਸੀ ਕਿਤੇ ਪ੍ਰੋਗਰਾਮ ਘੱਟ ਸੀਗੇ, ਉਦੋਂ ਜ਼ਿਆਦਾ ਸੀ ਕਲਾਕਾਰਾਂ ਦੇ ਪ੍ਰੋਗਰਾਮ।
ਇਹ ਬੜੀ ਮਾਣ ਦੀ ਗੱਲ ਹੈ। ਹਾਂ ਬਿਲਕੁਲ
ਹਾਂ ਯਮਲਾ ਦਾ ਡੇਰਾ ਯਾਦ ਆਉਂਦਾ, ਕਿਤੇ ਉੱਥੇ ਚਲੇ ਜਾਣਾ, ਕਿਤੇ ਇੱਧਰ ਆ ਜਾਣਾ, ਬਹੁਤ ਵੱਡੀ ਗੱਲ ਸੀ।
ਬਿਲਕੁਲ ਜੀ, ਮੈਂ ਤਾਂ ਯਮਲਾ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਕਿ
ਹਾਂ ਜੰਗਲ ਦੇ ਵਿੱਚ ਖੂਹ ਹਲਵਾ ਦੇ ਉੱਤੇ ਪਵਾ ਦੇ ਡੋਰ ਸਖੀਆ ਨਾਮ
ਆਹ
ਕਿਆ ਬਾਤ।
ਸਾਈਂ ਦਾ ਬੋਲ।
ਉਦਾਂ ਦੇ ਕਲਾਕਾਰ ਤਾਂ ਸਰ ਆਉਣੇ ਹੀ ਨਹੀਂ।
ਇਹੋ ਆ ਮੈਂ ਤੁਹਾਨੂੰ ਦੱਸਾਂ ਭਾਈ, ਥੋੜੇ
ਮੁਸ਼ਕਲ ਹੈ ਜੀ, ਸਰੋਤੇ ਵੀ ਹੈ ਨਹੀਂ,
ਹਾਂ
ਥੋੜੇ ਦਿਨ ਹੋ ਗਏ ਸਰ ਸਾਡੇ ਘਰਾਂ 'ਚ ਵਿਆਹ ਸੀਗਾ,
ਸਰੋਤਿਆਂ ਦੀ ਵੀ ਗਿਣਤੀ ਘਟ ਗਈ ਆ।
ਹੂੰ
ਹੂੰ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ,
ਓਹੋ, ਅੱਜ ਵੀ
ਉਹ ਅੱਜ ਵੀ ਚੱਲਦਾ ਹੈ।
ਅੱਜ ਵੀ ਚੱਲਦਾ ਸੁਣਾ।
ਤਾਜ਼ਾ।
ਹਾਂ ਹਾਂ ਬਿਲਕੁਲ।
ਵਾਹ
ਕਿਆ ਬਾਤ। ਕਿਆ ਬਾਤ।
ਤੇ ਅੱਜ ਦੋਸਤੋ ਅਸੀਂ ਇਕੱਠੇ ਹੋਏ ਹਾਂ ਪਾਲੀ।
ਹਮਲਾ ਤੁਸੀਂ ਵੀ ਬਹੁਤ ਵੱਡਾ ਮਾਲਕ, ਬਹੁਤ ਕਿੱਥੋਂ ਟਹਿਣਾ ਪਿੰਡ ਉੱਠ ਕੇ।
ਨਹੀਂ ਭਾਈ ਦਾ ਵੀ ਹੈ।
ਮੈਨੂੰ ਕਈ ਵਾਰੀ ਨਾ ਹੁਣ ਕਈ ਵਾਰੀ ਕਹਿੰਦੇ ਕਹਿੰਦੇ ਸੀ ਨਿਰਮਲ ਭਾਜੀ ਬਈ ਤੁਹਾਡਾ ਪਿੰਡ ਲੁਧਿਆਣੇ ਤੋਂ ਕਿੰਨੀ ਕੁ ਦੂਰ ਆ?
ਹੂੰ
ਮੈਂ ਕਿਹਾ ਹੁਣ ਇਹ ਪੁੱਛਿਆ ਕਰੋ ਵੀ ਮੇਰੇ ਪਿੰਡ ਤੋਂ ਲੁਧਿਆਣਾ ਕਿੰਨੀ ਦੂਰ ਆ।
ਹੂੰ ਲੁਧਿਆਣਾ ਕਿੰਨੀ ਦੂਰ ਹੈ ਦੇਤਵਾਰ।
ਮੈਂ ਦੇਵ ਭਾਈ ਦਾ ਇੱਕ ਗੀਤ ਗਾਇਆ ਸੀ ਵੀ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨੇ ਇਹ ਖੇਤ।
ਹਾਂ ਹੂੰ
ਤੇ ਉਹਦੇ ਵਿੱਚ ਗੀਤ ਸੀ ਆਉਣਗੇ ਪ੍ਰਾਹੁਣੇ ਸਾਡੇ ਘਰ ਨਹੀਂ ਥਿਉਣੇ, ਦੇਤਵਾਲ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ, ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ।
ਹੂੰ। ਇਹ ਰਿਕਾਰਡ ਹੋ ਗਿਆ?
ਲੁਧਿਆਣਾ ਖਾ ਕਿਆ ਬਾਤ।
ਹਾਂ ਹਾਂ, ਬੜਾ ਜ਼ਿਆਦਾ ਅੱਗੇ ਮੈਂ ਮੈਂ ਹੀ ਗਾਇਆ ਸੀ ਇਹ।
ਕਿੰਨਾ ਦੀ ਕਿੰਨਾ ਦੀ ਆਵਾਜ਼ 'ਚ?
ਇਹ ਦੇਵ ਭਾਈ ਨੇ ਕਵਿਤਾ ਲਿਖੀ ਸੀ ਇਹ ਪੰਜਾਬੀ ਟ੍ਰਿਬਿਊਨ 'ਚ।
ਅੱਛਾ ਅੱਛਾ ਅੱਛਾ। ਅੱਛਾ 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 ਅੱਛਾ।
ਮੈਨੂੰ ਗੁਰਭਜਨ ਗਿੱਲ ਸਾਹਿਬ ਦਾ ਫੋਨ ਆ ਵੀ ਤੇਰੇ ਗਾਉਣ ਵਾਲਾ ਗੀਤ ਹੈ ਜੀ ਬਣਾ ਇਹ।
ਹੂੰ ਹੂੰ। ਹੂੰ ਹੂੰ।
ਫੇਰ ਇਸ ਤਰ੍ਹਾਂ ਕਰਕੇ ਨਾ ਮੈਂ ਤੁਹਾਨੂੰ ਵੀ ਦਊਂਗਾ ਗੀਤ। ਮੇਰੇ ਕਈ ਗੀਤ ਮੇਰੇ ਬਹੁਤ ਅੱਛੇ ਅੱਛੇ ਪਏ ਆ ਤੇ ਉਹ ਹਲੇ ਪਏ ਆ, ਹਲੇ ਨਵੀਂ ਟਾਈਪ ਦੇ ਲਿਖੇ ਹੋਏ ਆ।
ਬਹੁਤ ਵੱਡੀ। ਨਹੀਂ, ਬਿਲਕੁਲ ਜੀ।
ਤੁਹਾਡਾ ਵੀ ਭਾਈ ਜਵਾਬ ਨਹੀਂ, ਤੁਸੀਂ ਜੋ ਪੰਜਾਬੀ ਸੰਗੀਤ ਉਹਦੇ ਫਿਰ
ਉਹ ਬਸ ਆਪਾਂ ਮਹਾਰਾਜ ਦਾ
ਹਾਂ।
ਉਸਤਾਦ ਸਾਡੇ ਨਿਰਮਲ ਭਾਈ ਤੇ ਕਿਆ ਬਾਤ ਹੈ ਜੀ।
ਭਾਜੀ ਮੈਨੂੰ ਨਾ ਨਿਰਮਲ ਭਾਜੀ ਮੈਨੂੰ ਨਾ, ਮੈਂ ਤਾਂ ਗਾਉਂਦਾ ਤਾਂ ਘੱਟ ਹੀ ਸੀ, ਤੁਹਾਨੂੰ ਪਤਾ ਉਦੋਂ। ਮੈਂ ਜੇ ਕਿਸੇ ਦੀ ਰਿਕਾਰਡਿੰਗ ਹੋ ਜਾਂਦੀ, ਮੈਨੂੰ ਵਿਆਹ ਜਾਣਾ ਚਾਅ ਹੁੰਦਾ ਸੀ ਵੀ ਇਹਦੀ ਮੈਂ ਰਿਕਾਰਡਿੰਗ ਕਰਾ ਕੇ ਆਇਆ, ਇਹਦੇ ਮੈਂ ਨਾਲ ਗਿਆ, ਇਹਦੇ ਆਹ ਮਾਨਕ ਭਾਈ ਦੇ ਤੁਸੀਂ ਦੇਖੋ, ਇੱਕ ਵੀਰ ਦੇ ਮੇਰੇ ਬਸੋਂ ਖਾਣ ਨੂੰ ਬੜਾ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ ਭਾਈ
ਹੂੰ ਹੂੰ। ਹੂੰ ਹੂੰ। ਹੂੰ। ਹਾਏ ਹਾਏ ਹਾਏ।
ਕਿਆ ਬਾਤ ਹੈ,
ਚੀਰ ਕੇ।
ਹੂੰ।
ਬਹੁਤ ਵਧੀਆ ਉਸਤਾਦ ਭਾਈ।
ਤੁਹਾਡਾ ਜਦੋਂ ਗੀਤ ਆਇਆ, ਮੈਂ ਮੇਰੇ ਖਿਆਲ ਵਿੱਚ ਟੇਪ 'ਚ ਜਿੰਨਾ ਮੈਂ ਸੁਣਿਆ ਉਹ ਕਿਸੇ ਨੇ ਨਹੀਂ ਸੁਣਿਆ।
ਹੂੰ।
ਹੂੰ ਹੂੰ
ਬਿਲਕੁਲ ਬਿਲਕੁਲ।
ਆਹ ਜਿਹੜਾ ਦੂਰਦਰਸ਼ਨ ਤੇ ਤੁਹਾਡਾ ਗੀਤ ਆਇਆ ਨਾ, ਮੇਰੇ ਦਿਲ ਦਾ ਖਿਡੌਣਾ ਨਾ, ਉਦੋਂ ਬਾਈ ਇੱਕ ਦੂਜੇ ਦੇ ਗੀਤ ਵੀ ਸੁਣਦੇ ਸੀ ਬੰਦੇ।
ਮੇਰੇ ਮੇਰੇ ਦਿਲ ਦਾ ਖਿਡੌਣਾ। ਹਾਂ।
ਜਦੋਂ ਦੂਰਦਰਸ਼ਨ ਤੇ ਰਾਤ ਨੂੰ ਆਉਂਦਾ ਸੀ ਨਾ, ਤੜਕੇ ਨੂੰ ਪਤਾ ਲੱਗਦਾ ਸੀ ਵੀ ਬੰਦਾ ਕੋਈ ਕਲਾਕਾਰ ਹੈਗਾ।
ਹਿੱਟ ਹੈ।
ਜਿਹੜਾ ਜਿਹੜਾ ਕਲਾਕਾਰ ਦਾ ਗਾਣਾ ਲੋਕਾਂ ਨੇ ਪ੍ਰਵਾਨ ਕਰ ਲਿਆ, ਬਸ ਉਹ ਕਲਾਕਾਰ ਸਮਝ ਲਓ ਪ੍ਰਵਾਨ ਕਰ ਲਿਆ, ਪੰਜਾਬੀਆਂ ਨੇ
ਬਸ ਰੌਣਕ
ਚੈਨਲ ਇੱਕ ਸੀ
ਪ੍ਰਵਾਨ ਕਰ
ਮੇਲਾ ਕੱਚ ਦੀਆਂ
ਨਾ ਚੈਨਲ।
ਲਿਆ। ਹੂੰ
ਮੁੰਦਰਾਂ, ਮੇਰਾ ਉਦੋਂ ਗੀਤ ਆਇਆ ਸੀ। ਉਦੋਂ ਬਾਅਦ ਤੁਹਾਡੇ ਤੋਂ ਬਾਅਦ ਚਾਰ ਪੰਜ ਸਾਲ ਬਾਅਦ ਆਇਆ ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ।
ਹੂੰ। ਤੁਹਾਡੇ ਮਹਾਰਾਜ ਸਾਰੇ ਪਾਲੀ ਸਾਹਿਬ।
ਇੱਕ ਤੁਹਾਨੂੰ ਪਤਾ ਵੀ ਤੁਸੀਂ ਗੀਤ ਮੇਰਾ ਕੀਤਾ ਸੀ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ ਵੀਰ ਮੇਰੇ ਉੱਥੇ ਹਰਦੀਪ ਭਾਜੀ ਆਏ ਸੀ ਹੁਸ਼ਿਆਰਪੁਰ ਵਾਲੇ, ਗੁਰਦੀਪ ਭਾਜੀ, ਪਰ ਉਹ ਤੁਸੀਂ ਕੀਤਾ ਸੀ ਉਹ ਗੀਤ ਨਾ।
ਬਿਲਕੁਲ। ਹਾਂ, ਗੁਰਦੀਪ ਭਾਜੀ। ਹਾਂ, ਦੂਰ ਦੂਰਦਰਸ਼ਨ ਦੇ ਉੱਤੇ।
ਹਾਂ ਬਹੁਤ, ਹਾਂ ਦੂਰਦਰਸ਼ਨ ਤੇ, ਹਾਂ ਹਾਂ
ਬਿਲਕੁਲ ਜੀ, ਬਹੁਤ ਮਾਣ ਮਾਣ।
ਕਿਆ ਬਾਤ ਹੈ।
ਬਿਨਾਂ ਦਾਜ ਤੋਂ ਸਾਡੀਆਂ ਧੀਆਂ ਦਾ ਕਦੇ ਬਾਬਲ ਬਾਬਲ ਬਣ ਕੇ ਦੇਖ। ਉਦੋਂ ਉਹ ਦੂਰਦਰਸ਼ਨ ਆਪਣੀ ਰਿਕਾਰਡਿੰਗ ਕਰਦਾ ਹੁੰਦਾ ਸੀਗਾ।
ਹੂੰ, ਬਿਲਕੁਲ।
ਤੇ ਬਾਕੀ ਉਹ ਤੋਂ ਬਾਅਦ ਤਾਂ ਦੁਨੀਆ ਚੰਨ ਤੇ ਪਹੁੰਚ ਗਈ। ਹੁਣ ਤੁਸੀਂ ਤਾਂ ਮੇਰੇ ਖਿਆਲ ਵੀ ਚੰਨ ਨਾਲ ਹੀ ਗੱਲ ਕਰਦੇ ਹੋ। ਤੁਸੀਂ ਵੇਖੋ ਕਲਾਕਾਰ ਨੇ, ਮੈਨੂੰ ਸਦੀਕ ਸਾਹਿਬ ਉਹਨਾਂ ਦੀ ਗੱਲ ਯਾਦ ਆ, ਮਾਨਕ ਸਾਹਿਬ ਦੀ। ਮੇਰੇ ਵਿਆਹ ਨੂੰ ਨਾ ਸਿੱਧੂ ਸਾਹਿਬ ਵੀ ਚਮਕੀਲਾ ਭਾਈ ਦੀ ਨਹੀਂ ਚੜਾਈ ਸੀ, ਬਾਰਾਂ ਵਜੇ ਨੂੰ ਬਾਰਾਂ ਤੇਰਾਂ ਕਲਾਕਾਰ ਆ ਗਏ ਸੀ।
ਹੂੰ। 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 ਹੂੰ।
ਆਪਾਂ ਉਦੋਂ ਥੋੜਾ ਮੇਲ ਘੱਟ ਸੀ ਆਪਣਾ, ਚਲੋ ਦਿਲ 'ਚ ਵਸਦਾ ਹੁੰਦਾ ਕਲਾਕਾਰ ਇੱਕ ਦੂਜੇ ਦੇ, ਹਨਾ।
ਹੂੰ ਹੂੰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਲਾਕਾਰ ਕਹਿੰਦੇ ਵੀ ਉਹ ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਉਹ ਇਲਾਕੇ ਦੇ ਕਲਾਕਾਰ ਹੋ ਜਾਂਦੇ ਆ।
ਮਜਬੂਰੀਆਂ ਹੁੰਦੀਆਂ ਹਰ ਕਲਾਕਾਰ ਆਪਣੇ ਆਪਣੇ ਤਰੀਕੇ ਨਾਲ, ਮੈਨੂੰ ਥੋੜ੍ਹਾ ਫਾਰਮ। ਹਾਂਜੀ ਹਾਂਜੀ।
ਮਾਨਕ ਸਾਹਿਬ ਵੀ ਆਏ ਸੀ ਉਦੋਂ ਕੈਨੇਡਾ ਤੋਂ, ਰਾਤ ਨੂੰ ਆਏ ਸੀ, ਦੂਜੇ ਨੇ ਬਾਰਾਂ ਵਜੇ ਕੁਲਦੀਪ ਕਾਂਤੀ ਉਹਨਾਂ ਨੇ ਆ ਕੇ ਖਾਣਾ ਸ਼ੁਰੂ ਕਰ ਲਿਆ ਸੀ।
ਹੂੰ ਹੂੰ।
ਤੇ ਮੈਂ ਵੈਸ਼ਨੂੰ, ਪਰ ਉਹ ਡੁੱਲਦੀ ਫਿਰੇ ਉੱਥੇ, ਮੈਨੂੰ ਨਹੀਂ ਪਤਾ ਲੱਗਿਆ ਵੀ ਕਿੱਥੋਂ ਲਿਆਏ ਮਾਨਕ ਸਾਹਿਬ।
ਹੂੰ।
ਚਮਕੀਲਾ ਜੀ, ਅਮਰਜੋਤ ਜੀ, ਸੀਤਲ ਸਿੰਘ ਸੀਤਲ ਰਮਲਾ ਜੀ, ਸਾਰੇ ਕਲਾਕਾਰ ਜਿੰਨੇ ਆਪਣੇ ਟੌਪ ਟੌਪ ਸਾਰਿਆਂ ਨੇ।
ਹੂੰ। ਹੂੰ ਹੂੰ।
ਯਮਲਾ ਜੀ ਨੇ ਮੇਰੇ ਵਿਆਹ ਨੂੰ ਗਾਇਆ ਤਾਂ ਇਹ ਲੱਗਦਾ ਅੱਜ ਉਹ ਵਿਸਾਖੀ ਦਾ ਦਿਨ ਸੀ ਭਾਜੀ, ਵੀ ਅੱਜ ਦਿਨ ਵਿਸਾਖੀ ਦਾ ਲੋਕੋ ਅੰਮ੍ਰਿਤ ਛਕਾਇਆ ਜਾ ਰਿਹਾ।
ਅੱਛਾ ਜੀ, ਕੀ ਬਾਤ। ਹੂੰ। ਹੂੰ।
ਮੈਂ ਕਹਿੰਦਾ ਤਸੱਲੀ ਨੇ ਤਸੱਲੀ ਹੀ ਕਰਦੇ ਭਾਜੀ।
ਹੂੰ ਹੂੰ। ਹੂੰ ਹੂੰ।
ਬਾਕੀ ਤੁਹਾਡੀ ਬਾਜੀ ਜਿਹੜੀ ਇੰਨੀ ਮਿਹਨਤ ਆ, ਟਹਿਣੇ ਤੋਂ ਉੱਠ ਕੇ ਤੁਸੀਂ ਕਿੱਥੇ ਕਿੱਥੇ ਸਟੈਪ ਬਾਈ ਸਟੈਪ, ਤੁਸੀਂ ਐਨ ਵੀ ਇੱਕ ਵਾਰੀ ਤੁਹਾਡੀ ਲਾਟਰੀ ਨਹੀਂ ਨਿਕਲੀ ਤੁਹਾਡੀ, ਤੁਹਾਡੀ ਇਹ ਮਿਹਨਤ ਰੰਗ ਲਿਆਈ ਭਾਜੀ, ਤੁਹਾਡਾ ਮੇਲ ਮਿਲਾਪ ਸਾਰਿਆਂ
ਹੂੰ।
ਬਿਲਕੁਲ ਬਿਲਕੁਲ, ਬੜਾ ਸਟਰਗਲ ਭਾਈ ਨੇ ਕੀਤਾ ਬਹੁਤ ਜ਼ਿਆਦਾ।
ਨਾਲ, ਮਿਊਜ਼ਿਕ ਡਾਇਰੈਕਟਰਾਂ ਨਾਲ। ਹਾਂ ਜਦੋਂ ਬੰਦਾ ਵੀ
ਮੈਨੂੰ ਇੱਕ ਗੱਲ ਯਾਦ ਹੈ, ਭਾਈ ਦੇ ਸਕੂਟਰ ਹੁੰਦਾ ਸੀ, ਕੁਝ ਗੱਲਾਂ ਤੇਰੇ ਸ਼ਹਿਰ ਦੀਆਂ ਵੀ ਗਾਣਾ ਉਹਨਾਂ ਦੇ ਵਿੱਚ ਉਦੋਂ ਅਸੀਂ ਸ਼ੁਰੂਆਤ ਕੀਤੀ ਤੋਂ ਗਾਣਾ ਵੀ ਕਾਫੀ ਲੋਕਾਂ 'ਚ ਨਾ ਲੋਕਪ੍ਰਿਯ ਸੀ, ਕੁਝ ਗੱਲਾਂ 'ਚ
ਹਾਂ
ਹਾਂ, ਬਹੁਤ ਗੱਲਾਂ ਵਿੱਚ ਤੇਰਾ।
ਤੇਰੇ ਸ਼ਹਿਰ ਦੀਆਂ ਗੱਲਾਂ ਵਿੱਚ ਤੇਰਾ ਨਾਮ ਹੈ ਨਾ।
ਹਾਂਜੀ ਹਾਂਜੀ।
ਉਦੋਂ ਮੈਂ ਭਾਜੀ ਐਲ ਐਲ ਬੀ ਲੱਗਾ ਹੀ ਕਰਨ ਲਾਹ ਤੋਂ ਤੁਹਾਨੂੰ ਮੈਂ ਦੇਖਦਾ ਹੁੰਦਾ ਸੀ ਸਕੂਟਰ ਤੇ, ਪਰ ਬੜਾ ਮਤਲਬ ਫਿਰ ਜਲੰਧਰ ਆ ਗਏ ਭਾਜੀ, ਬੜਾ ਕੁਛ ਅਸੀਂ ਵੀ ਭਾਈ ਤੋਂ ਬਹੁਤ ਕੁਛ ਸਿੱਖਿਆ।
ਹੂੰ। ਹੂੰ ਹੂੰ।
ਅੱਗੇ ਚਲੋ ਬੇਟੇ ਨੂੰ ਵੀ ਬਹੁਤ ਭਾਈ ਉਹਨਾਂ ਦਾ ਆਸ਼ੀਰਵਾਦ ਆ, ਬੇਟਾ ਆਪਣਾ ਕਾਫੀ ਪਿੰਡ ਗਾਣੇ ਕੀਤੇ ਤੇ
ਬਿਲੀਵਰ ਬਿਲੀਵਰ ਇਹਨਾਂ ਦਾ ਬੇਟਾ ਮਿਊਜ਼ਿਕ ਕਰਦਾ ਹੈ, ਰਜਿੰਦਰ ਰਜਿੰਦਰ ਸਨੂ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਭਾਈ ਉਹਨਾਂ ਨੇ ਚਲੋ ਅੱਜ ਦੇਖ ਲਓ ਮਾਸਟਰ ਸਲੀਮ ਜਿਹੜਾ ਬਾਲੀਵੁੱਡ ਸਿੰਗਰ ਹੈ, ਸਾਰਾ ਭਾਈ ਉਹਨਾਂ ਨੇ ਪ੍ਰਮੋਟ ਕੀਤਾ। ਪਹਿਲੀ ਕੈਸਟ ਦੇਖ ਲਓ ਕਿੰਨੀ ਸੁਪਰ ਡੁਪਰ ਹਿੱਟ ਹੋਈ ਕਿ ਨਹੀਂ।
ਆ ਬਿਲਕੁਲ ਜੀ। ਅਹ, ਸਾਡੇ ਵਿੱਚ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਆਜੋ ਭਾਜੀ, ਆਜੋ ਅੱਗੇ
ਸਾਡੀ ਕਲਾਕਾਰ ਫੈਮਿਲੀ। ਸੋ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਤੇ ਸਾਡੇ ਸਾਰੇ ਮਤਲਬ ਸਤਿਕਾਰਤ ਕਲਾਕਾਰ ਜਿਹੜੇ ਹੈਗੇ ਆ, ਉਹ ਇੱਥੇ ਪਰਫਾਰਮੈਂਸ ਵੀ ਕਰਨਗੇ। ਵੈਸੇ ਤੇ ਗੁਲਾਬ ਭਾਜੀ ਸਾਰੇ ਕਲਾਕਾਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਜਿਸ ਤਰ੍ਹਾਂ ਪਾਲੀ ਭਾਜੀ ਆਏ ਆ ਤੇ ਰਜਿੰਦਰ ਸਰਮ ਜੀ ਆਏ ਆ ਤੇ ਆਪਣੇ ਭਦੌੜ ਤੋਂ ਬਿੰਦਰ ਬਿੰਦਰ ਭਦੌੜ ਜੀ, ਜਿਨ੍ਹਾਂ ਦੇ ਕੋਲ ਅਹ, ਦੁਨੀਆ ਭਰ ਦਾ ਹਰ ਰਿਕਾਰਡ ਪਿਆ ਹੋਇਆ।
ਬਿੰਦਰ ਭਦੌੜ ਜੀ।
ਮੈਂ ਨਾਂ ਇਹਨਾਂ ਦਾ ਬਹੁਤ ਸੁਣਿਆ ਸੀ, ਪਰ ਦਰਸ਼ਨ ਇਹਨਾਂ ਦੇ ਜਿਹੜੇ ਆ ਉਹ ਅੱਜ ਹੀ ਹੋਏ।
ਅੱਜ ਹੋਇਆ।
ਊਸ਼ਾ ਕਿਰਨ ਜੀ, ਇਹਨਾਂ ਦੇ ਬਾਰੇ ਵੀ ਮੈਂ ਦੱਸਣਾ ਚਾਹੂੰਗਾ ਵੀ ਮੈਂ ਜਦੋਂ ਪਹਿਲੀ ਵਾਰੀ ਕੋਈ ਸਟੇਜਾਂ ਤੇ ਕਿਸੇ ਕੁੜੀ ਨਾਲ ਗਾਉਣ ਲੱਗਿਆ, ਨੀਲਮ ਤੋਂ ਬਾਅਦ
ਅੱਛਾ,
ਸੱਚੀ।
ਊਸ਼ਾ ਕਿਰਨ ਦੇ ਨਾਲ ਬੜੇ ਬੜੇ ਸ਼ੋਅ ਕੀਤੇ ਅਸੀਂ ਉਹਨਾਂ ਦਿਨਾਂ 'ਚ, ਬਹੁਤ ਜ਼ਿਆਦਾ ਸ਼ੋਅ ਹੈ।
Thank you.
ਇੱਕ ਸ਼ੋਅ ਦੀ ਹਾਂ
ਗਾ- ਗਾਣਾ ਭਾਈ ਦਾ ਲਿਖਿਆ ਸੀਗਾ, ਦਿਨੇ ਰਾਤੀ ਟੁੱਟ ਮਰਦਾ, ਦੱਸ ਜਾਂਦੀਆਂ ਨੇ ਕਿੱਧਰ ਕਮਾਈਆਂ।
ਬੱਲੇ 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 ਬੱਲੇ।
ਬਿਲਕੁਲ।
ਅੱਜ ਨਾ ਬਾਜੀ ਗੁਲਾਬ ਸੁਰਖਪੁਰੀ ਉਹਨਾਂ ਦਾ ਉਹਨਾਂ ਦੀ ਬੇਟੀ ਦਾ ਵਿਆਹ ਅੱਜ, ਸਾਡੀ ਭਤੀਜੀ ਆ।
ਹੂੰ
ਬਹੁਤ ਚੰਗਾ ਲੱਗਾ ਨਿਰਮਲ ਭਾਜੀ, ਸਿੱਧੂ ਸਾਹਿਬ ਟਹਿਣੇ ਤੋਂ ਉੱਠ ਕੇ ਅੱਜ ਇਹਨਾਂ ਦੇ ਦਰਸ਼ਨ ਹੋਏ ਭਾਜੀ। ਕਾਫੀ ਦੇਰ ਹੋ ਗਈ ਸੀ ਮਿਲਦੇ ਨੂੰ, ਤੇ ਪਹਿਲਾਂ ਤਾਂ ਤਕਰੀਬਨ ਦਿਨ ਰਾਤ ਹੀ ਮਿਲਦੇ ਸੀ ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਚੱਲਦੀਆਂ ਸੀ।
ਬਿਲਕੁਲ, ਬਿਲਕੁਲ,
ਬਹੁਤ ਵਧੀਆ ਅੱਜ ਸਾਰੇ ਕਲਾਕਾਰ ਇਕੱਠੇ ਹੋਏ ਆ। ਗੁਲਾਬ ਸੁਰਖਪੁਰੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਸਿੱਧੂ ਸਾਹਿਬ ਵੱਲੋਂ, ਮੇਰੇ ਵੱਲੋਂ, ਉਸ਼ਾ ਜਿੰਨੇ ਸਾਡੇ ਕਲਾਕਾਰ ਪਹੁੰਚੇ ਆ,
ਹਾਂਜੀ,
ਸਾਰਿਆਂ ਵੱਲੋਂ ਜੀ ਬਹੁਤ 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 ਮੁਬਾਰਕਾਂ ਜੀ।
ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ। ਬਾਕੀ ਸਟੇਜ ਤੇ ਦੇਖਦੇ ਆ ਸਿੱਧੂ ਸਾਹਿਬ ਨੇ ਅੱਜ ਰੌਣਕਾਂ ਲਾਉਣੀਆਂ, ਊਸ਼ਾ ਜੀ ਨੇ ਸਾਰਿਆਂ ਅੱਜ ਇੱਕ ਪਰਿਵਾਰਕ ਜਿਹੇ ਗੀਤ ਗਾਵਾਂਗੇ ਸਾਰੇ, ਜਿਹੜੇ ਸਾਰੇ ਸੁਣ ਸਕਦੇ ਆ।
ਬਿਲਕੁਲ ਜੀ।
ਬਹੁਤ ਮਿਹਰਬਾਨੀ। ਬਾਕੀ ਸਾਡੇ ਜਿੰਨੇ ਸਾਡੇ ਰਣਧੀਰ ਚਮਕੌਰਾ ਜੀ, ਸੁੱਖਾ ਜੀ, ਦਲਵੀਰ ਸ਼ੌਕੀ ਜੀ, ਸਾਰੇ ਪਹੁੰਚੇ ਆ।
ਦਲਬੀਰ ਦਲਬੀਰ ਸ਼ੌਕੀ ਜੀ, ਉਹਨਾਂ ਦੇ ਨਾਲ ਬੀਬਾ ਜੀ ਕੀ ਨਾਮ ਹੈ?
ਦਵਿੰਦਰ ਬਾਈ ਜੀ,
ਗੁਰਨੂਰ ਨੀਤੂ।
ਗੁਰਨੂਰ ਜੀ, ਗੁਰਨੂਰ ਜੀ।
ਗੁਰਨੂਰ, ਗੁਰਨੂਰ ਮਸ਼ਹੂਰ ਆ ਹੁਣ ਤਾਂ।
ਨਹੀਂ, thank you, ਤੁਹਾਡਾ ਆਸ਼ੀਰਵਾਦ।
ਬਾਕੀ ਸਾਰੇ ਸ਼ਾਇਰ, writer, music director,
ਬਹੁਤ ਮਿਹਰਬਾਨੀ। ਆ
ਇਹ ਰਾਈਟਰ ਮੇਰਾ ਵੀਰ ਜੀ
video director Lavi ji
ਆ
Paramjit.
ਔਰ ਸਲਾਮ ਸੂਫੀ ਜੀ ਤੇ ਕਮਲ ਜੀ, ਸਾਰੇ।
ਇੱਧਰ ਸਰਮਾ ਸ਼ਰਮਾ ਜੀ ਬੈਠੇ ਆ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਸਾਰੇ ਲੋਕ ਆਏ ਆ। ਸੋ ਪਿਆਰ ਹੈ ਸਾਡਾ ਅਹ, ਭਾਜੀ ਉਹਨਾਂ ਨਾਲ, ਗੁਲਾਬ ਸਿੰਘ ਨਾਲ। ਬੜੇ ਅੱਛੇ ਰਾਈਟਰ ਵੀ ਨੇ ਔਰ ਬਹੁਤ ਅੱਛੇ ਇਨਸਾਨ ਹੈ। ਅਸੀਂ ਇੰਗਲੈਂਡ ਦੇ ਵਿੱਚ ਅਕਸਰ ਹੀ ਇਕੱਠੇ ਹੁੰਦੇ ਰਹਿੰਦੇ ਹਾਂ।
ਇਨਸਾਨ ਬਹੁਤ ਜ਼ਿਆਦਾ ਅੱਛੇ, ਸਾ- ਸਾਰਿਆਂ ਨੂੰ ਮਿਲਣ ਵਾਲੇ, ਬਹੁਤ ਪਿਆਰ।
ਹਾਂ ਬਿਲਕੁਲ ਜੀ, ਬਿਲਕੁਲ। ਪਿਆਰ ਪਿਆਰ ਕਰਨ ਵਾਲੇ ਆ।
ਨਿਰਮਲ ਭਾਜੀ, ਕੋਈ ਬੰਦਾ ਕਿਹਾ ਸੀ, ਕੋਈ ਗੀਤਕਾਰ ਆਇਆ ਕਿਸੇ ਕੋਲੇ। ਵੈਸੇ ਮੈਂ ਮੈਂ ਤੁਹਾਨੂੰ ਇੱਕ ਬੰਦਾ ਦੱਸਾਂ, ਆਪਾਂ ਕਲਾਕਾਰ ਬੈਠੇ ਆ ਵੀ ਜਿਹੜਾ ਗੀਤਕਾਰ ਤੇ ਹੁੰਦਾ ਕਲਾਕਾਰ, ਇਹਦਾ ਭਾਵੇਂ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਇਹਨਾਂ ਦਾ ਸਗੇ ਭਰਾਵਾਂ ਵਾਲਾ ਰਿਸ਼ਤਾ ਹੁੰਦਾ।
ਹੂੰ ਹੂੰ
ਮੈਂ ਇੱਕ ਸੀ ਆਰ ਪੀ ਕਿਤਾਬ ਪੜ੍ਹੀ, ਉਹ 'ਚ ਵੀ ਇਹ ਸਗੇ ਭਰਾਵਾਂ ਵਾਲਾ ਰਿਸ਼ਤਾ ਹੁੰਦਾ ਗੀਤਕਾਰ ਤੇ ਕਲਾਕਾਰ ਦਾ।
ਬਿਲਕੁਲ ਬਿਲਕੁਲ। ਹੂੰ ਹੂੰ
ਬਾਕੀ ਗੱਲ ਇਹ ਆ ਵੀ ਕਹਿੰਦੇ ਵੀ ਕੁਛ ਕੋਈ ਸੱਜਣ ਪੁੱਛਣ ਲੱਗ ਗਿਆ, ਨਿਰਮਲ ਭਾਜੀ, ਵੀ ਮੇਰਾ ਗੀਤ ਤੁਹਾਨੂੰ ਵਧੀਆ ਲੱਗਦਾ ਕਿ ਮੈਂ ਵਧੀਆ ਲੱਗਦਾ?
ਹੂੰ ਹੂੰ
ਗੀਤਕਾਰ ਨੂੰ ਗੀਤਕਾਰ ਦਾ ਗੀਤ ਵਧੀਆ ਹੋਣਾ ਚਾਹੀਦਾ, ਉਹਦੀ ਸੂਰਤ ਕਿਹੋ ਜਿਹੀ ਵੀ ਹੋਵੇ, ਉਹ ਗੀਤ ਵਧੀਆ ਲਿਖਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ ਬਿਲਕੁਲ ਬਿਲਕੁਲ, ਹਾਂ
ਆਪਣੇ ਬਹੁਤ ਅੱਛੇ ਅੱਛੇ ਗੀਤਕਾਰ ਆਏ ਆ, ਜਿਵੇਂ ਤੁਸੀਂ ਦੇਵ ਥਰੀਕੇ ਵਾਲੇ ਦੀ ਗੱਲ ਕਰਦੇ ਸੀ ਨਾ, ਵੀ ਬਹੁਤ ਮਾਨਕ ਸਾਹਿਬ ਹੋਏ ਆ, ਸਦੀਕ ਸਾਹਿਬ ਸਾਡੇ ਮੈਂਬਰ ਆਫ ਪਾਰਲੀਮੈਂਟ, ਜਿਹਨੇ ਸਾਡੇ ਹੰਸ ਭਾਜੀ
ਬਿਲਕੁਲ ਜੀ, ਬਿਲਕੁਲ ਜੀ। ਹਾਂ
ਕੀ
ਮੈਂਬਰ ਆਫ ਪਾਰਲੀਮੈਂਟ, ਕਲਾਕਾਰਾਂ ਨੇ ਬਾਜੀ ਬਹੁਤ ਵੱਡੀਆਂ ਵੱਡੀਆਂ ਲਾਂਘਾਂ ਮਾਰੀਆਂ ਨੇ।
ਹਾਂ
ਹੁਣ ਸਾਡੇ ਭਰਾ ਦੀ ਵੀ ਉਦੋਂ ਬਾਅਦ ਵਾਰੀ ਆ ਨਿਰਮਲ ਸਿੱਧੂ ਹੋਰਾਂ ਦੀ।
ਨਹੀਂ ਮੈਂ ਮੈਂ
ਭਾਈ ਨੇ ਵੀ ਮੈਂ ਕਹਿੰਦਾ
ਇਹ ਤਾਂ ਮੇਰੇ ਖਿਆਲ ਰਾਜ ਸਭਾ ਦੇ ਮੈਂਬਰ ਹੀ ਬਣ ਗਏ।
ਤਾਂ ਨਹੀਂ ਜੀ, ਮੈਂ ਨਹੀਂ, ਬਿਲਕੁਲ ਨਹੀਂ। ਆਪਾਂ ਪਾਲੀ ਭਾਜੀ ਸਪਸ਼ਟ ਸਪਸ਼ਟੀਕਰਨ ਮੇਰਾ ਹੈ ਜੀ, ਮੈਂ ਇਸ ਚੀਜ਼ ਤੋਂ ਬਹੁਤ ਦੂਰ ਹੈ।
ਠੀਕ ਹੈ, ਠੀਕ
ਇਸ ਤੋਂ ਪਹਿਲਾਂ ਬਹੁਤ ਵਾਰੀ ਮੈਨੂੰ ਆਫਰਾਂ ਆਈਆਂ, ਬੀਜੇਪੀ ਵੱਲੋਂ ਵੀ ਆਈਆਂ, ਕਾਂਗਰਸ ਵੱਲੋਂ ਵੀ ਆਈਆਂ, ਆਪ ਵੱਲੋਂ ਵੀ ਆਈਆਂ, ਤੇ ਮੈਂ ਮਤਲਬ ਜਿਹੜੇ ਆ ਨਾ ਉਹਨਾਂ ਨੂੰ ਇੰਜ ਆਪਣੇ ਕੰਨ ਫੜ ਕੇ ਕਹਿ ਦਿੰਦਾ ਨਾ, ਭਾਈ ਮੈਂ ਜ਼ਿੰਦਗੀ 'ਚ ਬਹੁਤ ਸਟਰਗਲ ਕੀਤੀ ਹੈ ਤੇ ਇਹ ਚਾਹੁੰਦੇ ਆ, ਕਿਉਂਕਿ ਆਪਾਂ ਦੇਖਿਆ ਜਿਹੜੇ ਕਲਾਕਾਰਾਂ ਨੇ ਇਸ ਲਾਈਨ 'ਚ ਪੈਰ ਧਰੇ ਆ ਨਾ, ਚਾਹੇ ਉਹ ਮੂੰਹ ਤੋਂ ਨਾ ਬੋਲਣ, ਲੇਕਿਨ ਜਦੋਂ ਸਾਡੇ ਕੋਲੇ ਬੈਠਦੇ ਆ ਜਾਂ ਤੁਹਾਡੇ ਕੋਲੇ ਬੈਠਦੇ ਆ ਤਾਂ ਉਹ ਬੰਦੇ ਪਿੱਟਦੇ ਹੀ ਆ, ਸਾਰੇ ਰੋਂਦੇ ਹੀ ਆ,
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ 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 ਬਿਲਕੁਲ। ਬਾਕੀ ਕਲਾਕਾਰ ਤਾਂ ਹਮੇਸ਼ਾ ਐਮਐਲਏ ਹਮੇਸ਼ਾ ਮੰਤਰੀ ਹਾਂ ਸਦਾ।
ਸਦਾ ਹੀ ਹੁੰਦਾ ਹੈ। ਇਹ ਕਲਾਕਾਰ ਐਮਐਲਏ ਦੀ ਇੱਕ ਬਾਉਂਡਰੀ ਹੁੰਦੀ ਹੈ, ਇੱਕ ਏਰੀਆ ਹੁੰਦਾ ਹੈ, ਪਰ ਕਲਾਕਾਰ ਦਾ ਵਰਲਡ ਜਿਹੜਾ ਸਾਰਾ ਖੇਤਰਫਲ ਜਿਹੜਾ ਸਾਰਾ ਵਰਲਡ ਹੈ।
ਪੰਜ ਸਾਲ ਬਸ। ਖੇਤਰਫਲ ਬਹੁਤ ਬੜਾ ਹੁੰਦਾ, ਸੰਸਾਰ ਲੈਵਲ ਤੱਕ ਜਾਂਦੀ ਹੁੰਦਾ ਪੰਜਾਬੀ।
ਸੋ ਲੋਕ ਪਿਆਰ ਕਰਦੇ ਰਹਿਣ, ਆਪਾਂ ਤਾਂ ਮਿਊਜ਼ਿਕ ਦੇ ਵਿੱਚ ਹੀ
ਤੁਸੀਂ ਵੇਖੋ ਬਾਜੀ, ਕਈ ਵਾਰੀ ਗੱਲਾਂ ਹੁੰਦੀਆਂ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ ਵੀ ਜੇ ਕਿਤੇ ਸੰਗੀਤ ਨਾ ਹੁੰਦਾ ਕੋਈ ਕਿਸੇ ਦਾ ਮੀਤ ਨਾ ਹੁੰਦਾ।
ਹਾਂ ਪਛਾਣ ਆਉਣਾ ਚਾਹੀਦਾ। ਹਾਂ
ਸੰਗੀਤ ਦਾ ਕਰਕੇ ਇਕੱਠੇ ਹੋਏ ਆ ਅੱਜ। ਗੁਲਾਬ ਸੁਰਖਪੁਰੀ ਬਾਈ ਜੀ, ਉਹਨਾਂ ਦੀ ਬੇਟੀ ਸਾਡੀ ਭਤੀਜੀ ਨਿਰਮਲ ਬਾਈ ਜੀ ਵੀ ਇੰਗਲੈਂਡ ਤੋਂ ਆਏ ਆ।
ਹਾਂ
ਸਾਰੇ ਸਾਡੇ ਨੂਰ ਜੀ, ਗੁਰਨੂਰ ਜੀ, ਊਸ਼ਾ ਜੀ, ਮੋਜੀ ਸਾਹਿਬ, ਸਮਨ ਜੀ, ਸਾਰੇ ਆਪਣੇ ਕਲਾਕਾਰ ਇਕੱਠੇ ਹੋਏ ਅੱਜ। ਬਾਕੀ ਅੱਜ ਰੌਣਕਾਂ ਲਾਵਾਂਗੇ, ਉਦੋਂ ਬਾਅਦ ਕਰਦੇ ਆ ਵੀਡੀਓ ਪਾਉਂਦੇ।
ਬਿਲਕੁਲ ਜੀ, thank you
ਪਰ
Thank you,
ਜੀ, ਸਤਿ ਸ਼੍ਰੀ ਅਕਾਲ
ਪਰ
ਸਤਿ ਸ਼੍ਰੀ ਅਕਾਲ, ਸਤਿ
ਜੀ।
ਸਭ ਤੋਂ ਵਧੀਆ ਗੱਲ ਇਹ ਹੈ ਜੀ।
ਸ਼੍ਰੀ ਅਕਾਲ।